PB Today channel ਤੇ ਤੁਹਾਡਾ ਸਵਾਗਤ ਹੈ। Dosanjh Kalan ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਹੈਰੋਇਨ ਅਤੇ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ SHO Sikandar Singh ਥਾਣਾ ਗੁਰਾਇਆ ਨੇ ਦੱਸਿਆ ਕਿ ਪੁਲਿਸ ਚੌਂਕੀ Dosanjh Kalan ਦੇ ਇੰਚਾਰਜ ਸੁਖਵਿੰਦਰ ਪਾਲ ਵੱਲੋਂ ਕੁਤਬੇਵਾਲ ਰੋਡ ਤੇ ਗਸ਼ਤ ਦੌਰਾਨ ਇੱਕ ਕਾਰ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ, ਜਿਸ ਵਿੱਚ ਬੈਠੇ ਤਿੰਨ ਨੌਜਵਾਨਾਂ ਦੀ ਜਦੋਂ ਤਲਾਸ਼ੀ ਲਈ ਗਈ ਤਾਂ ਉਨ੍ਹਾਂ ਕੋਲੋਂ 8 ਗ੍ਰਾਮ ਹੈਰੋਇਨ ਅਤੇ 110 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਨੌਜਵਾਨਾਂ ਦੀ ਪਹਿਚਾਣ ਰਮਨਦੀਪ ਸਿੰਘ ਉਰਫ ਰਿੰਮੀ ਵਾਸੀ ਬੜਾ ਪਿੰਡ, ਸੁਖਵਿੰਦਰ ਸਿੰਘ ਉਰਫ ਸੁੱਖੀ ਰੁੜਕਾ ਖੁਰਦ ਅਤੇ ਰਾਜਕੁਮਾਰ ਉਰਫ ਬਿੱਟੂ ਵਾਸੀ ਚੱਕ ਖੋਥੜਾਂ ਵਜੋਂ ਹੋਈ ਹੈ, ਜਿਨ੍ਹਾਂ ਖਿਲਾਫ ਬਣਦੀ ਕਾਰਵਾਈ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਹੈ ਤਾਂ ਜੋ ਉਨ੍ਹਾਂ ਤੋਂ ਪਤਾ ਲਗਾਇਆ ਜਾ ਸਕੇ ਕਿ ਉਹ ਇਹ ਨਸ਼ਾ ਕਿੱਥੋਂ ਲਿਆਏ ਅਤੇ ਕਿੱਥੇ ਲੈ ਕੇ ਜਾ ਰਹੇ ਸਨ। ਤੁਸੀਂ ਦੇਖ ਰਹੇ ਹੋ ਬੱਗਾ ਸੇਲਕੀਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਦੱਸਿਓ ਸਰ, ਜਿਹੜੇ ਇਹ ਅੱਜ ਤਿੰਨ ਨੌਜਵਾਨ ਫੜੇ ਆ ਜੀ ਨਸ਼ੇ ਦੇ ਨਾਲ, ਕੀ ਮਾਮਲਾ ਸਾਰਾ?
ਇਹ ਮਾਨਯੋਗ SSP ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਦੇ ਦਿਸ਼ਾ ਨਿਰਦੇਸ਼ਾਂ ਤੇ ਔਰ DSP ਆਪਣੇ ਸਰਦਾਰ ਸਰਵਣ ਸਿੰਘ ਬੱਲ ਦੀ ਰਹਿਨੁਮਾਈ ਹੇਠ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਸ ਤਹਿਤ ਸਾਨੂੰ ਇੱਕ ਬਹੁਤ ਹੀ ਵੱਡੀ ਸਫਲਤਾ ਹਾਸਲ ਹੋਈ, ਜਦੋਂ ਕਿ ਦੌਰਾਨੇ ਨਾਕਾਬੰਦੀ ਇੱਕ ਅਲਟੋ ਗੱਡੀ ਨੂੰ ਰੋਕਿਆ, ਜਿਸ ਵਿੱਚ ਤਿੰਨ ਨੌਜਵਾਨ ਸਵਾਰ ਸੀਗੇ। ਉਹ ਤਿੰਨਾਂ ਨੌਜਵਾਨਾਂ ਨੂੰ ਜਿਹੜਾ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ, ਜਿਨ੍ਹਾਂ ਕੋਲੋਂ ਦੋਵਾਂ ਕੋਲੋਂ ਜਿਹੜੀ ਹੈਗੀ ਇੱਕ 50 ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ, ਇੱਕ ਕੋਲੋਂ ਜਿਹੜੀਆਂ ਹੈਗੀਆਂ 60 ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ ਤੇ ਇੱਕ ਦੇ ਕੋਲੋਂ ਜਿਹੜੀ ਹੈਗੀ ਆ ਉਹ 8 ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ ਹੈ ਜੀ।
ਕੀ ਪਛਾਣ ਹੋਈ ਸੀ ਇਹਨਾਂ ਦੀ? ਕਿੱਥੇ ਕਿੱਥੇ ਦੇ ਨੌਜਵਾਨ?
ਇਹ ਇੱਕ ਤਾਂ ਹੈਗਾ ਜੀ ਰਮਨਦੀਪ ਸਿੰਘ ਰਿੰਮੀ, ਇਹ ਬੜੇ ਪਿੰਡ ਦਾ ਰਹਿਣ ਵਾਲਾ, ਇਹਦੇ ਕੋਲੋਂ 8 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ। ਇੱਕ ਰਾਜਕੁਮਾਰ ਏਲੀਅਸ ਬਿੱਟੂ, ਇਹ ਚੱਕ ਥੋਥੜਾਂ ਦਾ ਰਹਿਣ ਵਾਲਾ ਹੈਗਾ, ਇਹਦੇ ਕੋਲ 50 ਗੋਲੀਆਂ ਜਿਹੜੀਆਂ ਨਸ਼ੀਲੀਆਂ ਬਰਾਮਦ ਹੋਈਆਂ ਜੀ। ਇੱਕ ਸੁਖਵਿੰਦਰ ਸਿੰਘ ਸੁੱਖੀ, ਇਹ ਰੁੜਕਾ ਖੁਰਦ ਦਾ ਰਹਿਣ ਵਾਲਾ, ਇਹਦੇ ਕੋਲੋਂ 60 ਗੋਲੀਆਂ ਜਿਹੜੀਆਂ ਉਹ ਨਸ਼ੀਲੀਆਂ ਬਰਾਮਦ ਹੋਈਆਂ, ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ 183 ਦਰਜ ਰਜਿਸਟਰ ਕਰਕੇ 21, 22, 61, 85 NDPS ਤੱਕ ਜਿਹੜੀ ਉਹ ਇਹ ਕਾਰਵਾਈ ਅਮਲ 'ਚ ਲਿਆਂਦੀ ਆ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਅੱਜ ਕੋਰਟ 'ਚ ਜਿਹੜਾ ਪੇਸ਼ ਕੀਤਾ ਜਾ ਰਿਹਾ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਜੀ?
ਇਹ ਕਰ ਰਹੇ ਅਸੀਂ ਵੈਰੀਫਾਈ ਕਰ ਰਹੇ ਹਾਂ, ਪਹਿਲੋਂ ਮਾਮਲੇ ਜਿਹੜੇ ਉਹ ਰਿਕਾਰਡ ਨੂੰ ਚੈੱਕ ਕਰ ਰਹੇ ਹਾਂ ਕਿ ਪਹਿਲੋਂ ਕੋਈ ਇਹਨਾਂ ਦੇ ਖਿਲਾਫ ਮੁਕਾਬਲੇ ਦਰਜ ਹੈ ਕਿ ਨਹੀਂ ਹੈ। ਔਰ ਜਿਹੜੀ ਅਸੀਂ ਗੱਡੀ ਅਲਟੋ ਜਿਹੜੀ ਫੜੀ ਆ, ਉਹਦੇ ਬਾਰੇ ਵੀ ਅਸੀਂ ਤਸਦੀਕ ਕੀਤਾ ਆ, ਜੋ ਇੱਥੋਂ ਦਾ ਇੱਕ ਸੰਜੀਵ ਏਲੀਅਸ ਬਾਬਾ ਰਹਿਣ ਵਾਲਾ ਗੁਰਾਇਆਂ ਦਾ ਹੀ ਹੈਗਾ, ਉਹਦੀ ਇਹ ਗੱਡੀ ਜਿਹੜੀ ਆ ਉਹਦੀ ਪਾਈ ਗਈ ਹੈ ਜੀ।
ਉਹਦੇ ਨਾਮ ਤੇ ਗੱਡੀ, ਇਹਨਾਂ ਤਿੰਨਾਂ ਨੌਜਵਾਨਾਂ ਦੇ ਕਿਸੇ ਦੇ ਨਹੀਂ ਗੱਡੀ?
ਨਹੀਂ, ਉਹਦੇ ਨਾਮ ਤੇ ਗੱਡੀ, ਸੰਜੀਵ ਬਾਬਾ ਦੇ ਨਾਂ ਤੇ ਗੱਡੀ ਜਿਹੜੀ ਹੈਗੀ ਹੈ।
ਕੀ ਅਗਲੀ ਹੁਣ ਕਾਰਵਾਈ ਕੀ ਫਿਰ ਜੀ?
ਇਹਨੂੰ ਕਰਾਂਗੇ, ਲਿਆ ਕੇ ਪੁੱਛ ਕਰਾਂਗੇ ਸੰਜੀਵ ਬਾਬਾ ਨੂੰ ਵੀ ਇਹਦਾ ਕੀ ਲੈਣਾ ਦੇਣਾ ਹੈਗਾ, ਇਹਨੇ ਗੱਡੀ ਕਿਉਂ ਉਹਨਾਂ ਦਿੱਤੀ ਆ, ਇਹਦੀ ਜੇ ਇਨਵੋਲਵਮੈਂਟ ਹੋਈ ਤੇ ਇਹਦੇ ਖਿਲਾਫ ਵੀ ਜਿਹੜੀ ਉਹ ਕਾਰਵਾਈ ਕਰਾਂਗੇ।
ਜਿਹੜੀ ਇਹ ਗੋਲੀਆਂ ਵਗੈਰਾ ਜੀ, ਇਹਦਾ ਵੀ ਤਫਤੀਸ਼ ਚੱਲਦੀ ਹੈ ਜੀ, ਹੈਰੋਇਨ ਤਾਂ ਗੋਲੀਆਂ ਕਿੱਥੋਂ ਆਈਆਂ?
ਇਹ ਕਰ ਰਹੇ ਪੁੱਛਗਿੱਛ ਅਸੀਂ, ਇਹਦੇ ਬਾਰੇ ਡੂੰਘਾਈ ਨਾਲ ਪੜਤਾਲ ਕਰ ਰਹੇ, ਜਿੱਥੋਂ ਵੀ ਆਈਆਂ ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਜੀ।
ਵੇਚਣ ਵਾਲੇ ਇਹ ਹੈ ਜੀ, ਆਪ ਹੀ ਐਡਿਕਟ ਹੈ ਨਸ਼ੇ ਦੇ?
ਇਹ ਵੇਚਦੇ ਵੀ ਆ ਜੀ ਤੇ ਪੀਂਦੇ ਵੀ ਆ, ਦੋਵੇਂ ਕੰਮ ਕਰਦੇ ਆ।